ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਸੋਹਣ ਸਿੰਘ ਖੇਲਾ ਜੀ।
ਅ, ਅੱਜ ਇਲੈਕਸ਼ਨ ਦੇ ਗਿਣਤੀ ਚੱਲ ਰਹੀ ਆ, ਲਾਸਟ ਦਿਨ ਆ, ਅੱਜ ਰਿਜ਼ਲਟ ਆ ਜਾਣਾ, ਕੀ ਕਹਿਣਾ ਚਾਹੁੰਦੇ?
ਦੇਖੋ, ਹਮੇਸ਼ਾ ਆਮ ਤੌਰ ਤੇ ਜਿਹੜੀਆਂ ਅ, ਸਰਕਾਰਾਂ ਪੱਖੀ ਨਤੀਜੇ ਹੁੰਦੇ ਨੇ, ਕਿਉਂਕਿ ਦਬਾਅ ਹੁੰਦਾ ਸਰਪੰਚਾਂ ਦਾ ਅਤੇ ਪ੍ਰਸ਼ਾਸਨ ਵੀ ਅ, ਕੁਛ ਕਿਸੇ ਨਾ ਕਿਸੇ ਤਰੀਕੇ ਨਾਲ ਸਰਕਾਰੀ ਤੌਰ ਤੇ ਦਬਾਅ ਹੁੰਦਾ, ਨਰੇਗਾ ਵਿੱਚ ਵੀ ਦਬਾਅ ਹੁੰਦਾ। ਪਿੰਡਾਂ ਦੇ ਜਿਹੜੇ ਜ਼ਿਆਦਾਤਰ ਇਹ ਸਰਕਾਰ ਪੱਖੀ ਹੁੰਦੇ ਆ, ਵਿਰੋਧੀ ਧਿਰਾਂ ਨੂੰ ਇੱਕ ਦੋ ਸੀਟਾਂ ਆਉਂਦੀਆਂ ਹੁੰਦੀਆਂ।
ਹਾਂਜੀ।
ਔਰ ਪਰਮਾਤਮਾ ਕਰ ਕ- ਕਿਰਪਾ ਕਰੂਗਾ, ਜਿੱਥੇ ਜਿੱਥੇ ਸਾਫ਼ ਇਲੈਕਸ਼ਨ ਹੋਇਆ ਉੱਥੇ ਅਸੀਂ ਕਾਂਗਰਸ ਪਾਰਟੀ ਦੀ ਜਿੱਤ ਜਿਹੜੀ ਹੈ ਉਹ ਯਕੀਨੀ ਬਣਾਈ। ਜੋ ਸਾਡਾ ਇੱਕ ਮੁੰਡਾ ਜਿੱਤਿਆ ਵੀ ਹੈ ਤੇ ਬਾਕੀ ਅ, ਹੁਣ ਜਿਵੇਂ ਜਿਵੇਂ ਆਈ ਜਾਊਗੀ, ਅ, ਨਤੀਜੇ ਆਈ ਜਾਣਗੇ, ਉਵੇਂ ਉਵੇਂ ਚੱਲਦਾ ਚੱਲਦਾ ਜਾਊਗਾ।
ਇੱਕ ਫਾਈਨਲ ਹੋ ਚੁੱਕਿਆ ਜੀ?
ਇੱਕ ਰਾਊਂਡ ਫਾਈਨਲ ਹੋ ਗਿਆ ਜੀ ਲਗਭਗ।
ਉਸ ਫਾਈਨਲ ਰਾਊਂਡ ਦੇ ਵਿੱਚ ਕੌਣ ਜਿੱਤਿਆ ਜੀ?
ਉਹਦੇ ਵਿੱਚ ਅ, ਮੰਨ ਲਓ ਤਿੰਨ, ਅ, ਇੱਕ ਤਲਵੰਡੀ ਭਗੇਰੀਆਂ ਤੋਂ ਆਮ ਆਦਮੀ ਪਾਰਟੀ ਜਿੱਤੀ ਹੈ ਜੀ।
ਹਾਂਜੀ।
ਉਸ ਤੋਂ ਇਲਾਵਾ ਇੱਕ ਹੋਇਆ ਫਤਿਹਗੜ੍ਹ ਸ਼ਾਇਦ, ਫਤਿਹਗੜ੍ਹ ਫਤਿਹਗੜ੍ਹ ਸ਼ਾਇਦ ਹੋਇਆ ਜੀ, ਇੱਕ ਬੋਨਾ ਮਹਿਰੋਂ ਮਹਿਰੋਂ ਤੋਂ ਇਹ ਮੁੰਡਾ ਜਿੱਤਿਆ ਜੀ।
ਅੱਛਾ, ਤੁਹਾਨੂੰ ਕੀ ਲੱਗਦਾ ਜਿਹੜੇ ਇਲੈਕਸ਼ਨ ਹੋਏ ਆ ਸਹੀ ਹੋਏ ਆ ਕਿ ਜਾਂ ਕਾਂਗਰਸ ਪਾਰਟੀ ਦੇ ਨਾਲ ਕੋਈ ਧੱਕਾ ਕੀਤਾ ਗਿਆ?
ਅ, ਨਹੀਂ ਜੀ ਜੀ ਦੇਖੋ, ਇਹ ਇਲੈਕਸ਼ਨ ਹਾਈ ਕੋਰਟ ਦੀਆਂ ਪ੍ਰੋਟੈਕਸ਼ਨਾਂ ਲੈ ਕੇ ਹੋਏ ਸੀਗੇ ਔਰ ਇਲੈਕਸ਼ਨ ਬਿਲਕੁਲ ਸਾਫ਼ ਸੁਥਰੇ ਹੋਏ ਆ। ਐਵੇਂ ਚਲੋ ਇੱਕ ਦੋ ਘਟਨਾਵਾਂ ਤਾਂ ਆਮ ਪਿੰਡਾਂ ਵਿੱਚ ਹੋ ਹੀ ਜਾਂਦੀਆਂ।
ਬਿਲਕੁਲ।
ਔਰ ਅੱਜ ਵੀ ਪ੍ਰਸ਼ਾਸਨ ਦੇ ਬਹੁਤ ਸੋਹਣੇ ਪ੍ਰਬੰਧ ਹੈ, ਐਵੇਂ ਬਿਨਾਂ ਗੱਲ ਤੋਂ ਆਪਾਂ ਨਿੰਦਣਾ ਨਹੀਂ ਚਾਹੀਦਾ।
ਬਿਲਕੁਲ।
ਔਰ ਬਹੁਤ ਸੋਹਣਾ ਪ੍ਰਬੰਧ ਆ ਔਰ ਇਹ ਅਸੀਂ ਚਾਹੁੰਦੇ ਹਾਂ ਕਿ ਇਦਾਂ ਦੀ ਅਮਨ ਜਿਹੜੀ ਸ਼ਾਂਤੀ ਬਣੀ ਰਹੇ, ਉੱਥੇ ਜਿਹੜੇ ਕਾਰਡ ਵੇਖ ਕੇ ਹੀ ਬੰਦੇ ਲੰਘਾਏ ਜਾਣ, ਕੋਈ ਹਥਿਆਰਬੰਦ ਬੰਦਾ ਨਾ ਅੰਦਰ ਆ ਸਕੇ। ਸੋ ਇਸ ਸੰਬੰਧੀ ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡਾ ਹਨੇਰੇ ਤੱਕ ਬਿਲਕੁਲ ਸਾਥ ਦਿੰਦੇ ਰਹੋ, ਕਿਉਂਕਿ ਸਮਾਂ ਅ, ਬਹੁਤ ਵਧੀਆ ਹੈ ਔਰ ਪਰਮਾਤਮਾ ਕਿਰਪਾ ਕਰੂਗਾ। ਜਿਹੜੇ ਜਿੱਤ ਹਾਰ ਅਸੀਂ ਕਹਿੰਦੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਜਿਹਦੇ ਕਰਮਾਂ 'ਚ ਹੋਈ, ਜਿਹਨੂੰ ਪਰਮਾਤਮਾ ਨੇ ਚਾਹਿਆ ਉਹਨੂੰ ਉਹਨੂੰ ਉਹਨੇ ਉਹਨੇ ਜਿੱਤ ਜਾਣਾ ਤੇ ਕਿਸੇ ਨੇ ਹਾਰ ਵੀ ਜਾਣਾ ਔਰ ਜਿੱਤ ਹਾਰ ਜਿਹੜੀ ਉਹ ਬਰਾਬਰ ਦੀ ਹੁੰਦੀ ਹੈ, ਕੋਈ ਏਡੀ ਗੱਲ ਨਹੀਂ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਵਿਰੋਧੀ ਧਿਰ ਦਾ ਮੈਚ ਜਿਹੜਾ ਉਹ ਸਰਕਾਰ ਦੇ ਨਾਲ ਲੱਗਿਆ ਹੋਇਆ ਬਹੁਤ ਸੋਹਣਾ ਤੇ ਉਹੀ ਨਤੀਜਾ ਜਿਹੜਾ ਆਉਣ ਵਾਲਾ ਜਿਹੜਾ ਭਵਿੱਖ ਵੀ ਉਹ ਤੈਅ ਕਰਨਗੇ ਨਤੀਜੇ।
ਹਾਂਜੀ।
ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੁਸੀਂ ਸਾਡਾ ਸਾਰੇ ਮੀਡੀਆ ਨੂੰ ਮੈਂ ਬੇਨਤੀ ਕਰਦਾ ਕੈਮਰੇ ਦੇ ਅੱਗੇ ਕਿ ਤੁਸੀਂ ਸਾਡਾ ਰਾਤ ਤੱਕ ਬਿਲਕੁਲ ਸਾਥ ਦਿਓ ਵੀ ਕਿਸੇ ਤਰ੍ਹਾਂ ਦਾ ਕੋਈ ਗੁੰਡਾਗਰਦੀ ਵਾਲਾ ਮਾਹੌਲ ਨਾ ਬਣ ਜੇ।
ਤੁਹਾਡੇ ਸਪੋਰਟਰ ਬਾਹਰ ਖੜੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲਾਈਵ ਲਾਈਵ ਟੈਲੀਕਾਸਟ ਚੱਲ ਰਿਹਾ।
ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਬਿਲਕੁਲ ਸ਼ਾਂਤੀ, ਅੰਦਰ ਕਿਸੇ ਤਰ੍ਹਾਂ ਦੀ ਕੋਈ ਨਹੀਂ, ਸਿਰਫ ਪੋਲਿੰਗ ਏਜੰਟ ਤੇ ਕਾਊਂਟਿੰਗ ਸੌਰੀ ਕਾਊਂਟਿੰਗ ਏਜੰਟ ਹੀ ਅੰਦਰ ਹੈ ਤੇ ਜਾਂ ਉਮੀਦਵਾਰ ਅੰਦਰ ਹੀ ਆ ਔਰ ਪ੍ਰਸ਼ਾਸਨ ਦੇ ਬਹੁਤ ਸੋਹਣੇ ਪ੍ਰਬੰਧ ਆ ਔਰ ਬਾਹਰ ਬਹੁਤ ਸੋਹਣਾ ਤੁਸੀਂ ਵੀ ਸ਼ਾਂਤੀ ਬਣਾਈ ਰੱਖਿਓ। ਆਪਣਾ ਆਪਾ ਦਾ ਜਿਹੜਾ ਭਾਈਚਾਰਾ ਉਹ ਸਭ ਤੋਂ ਵੱਡੀ ਗੱਲ ਹੈ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਹਾਂਜੀ, ਬਿਲਕੁਲ।
ਹਾਂਜੀ, ਸਭ ਤੋਂ ਵੱਡੀ ਗੱਲ ਹੈ ਕਿ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਵੀ ਮਰਜ਼ੀ ਪਾਰਟੀਆਂ, ਚਾਹੇ ਉਹ ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਭਾਜਪਾ ਹੈ ਜਾਂ ਆਜ਼ਾਦ ਹੈ ਜਾਂ ਕੋਈ ਅਕਾਲੀ ਦਲ ਹੈ, ਸਾਰਿਆਂ ਨੂੰ ਕਹਿਣਾ ਹੈ ਕਿ ਜਿਹੜਾ ਆਪਣਾ ਭਾਈਚਾਰਾ ਜਿਹੜਾ ਉਹ ਬਣਾ ਕੇ ਰੱਖਿਓ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿੱਤ ਹਰ ਇੱਕ ਬੰਦੇ ਦੀ ਹੋਣੀ ਹੁੰਦੀ ਹੈ।
Thank you sir. ਇਹ ਸੀਗੇ ਸੀਨੀਅਰ ਲੀਡਰ ਆ ਜੀ ਧਰਮਕੋਟ ਦੇ ਕਾਂਗਰਸ ਪਾਰਟੀ ਦੇ ਵੱਲੋਂ।